ਲੜਦੇ ਲੋਕ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਲੜਦੇ ਲੋਕ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਸਾਡਾ ਏਕਾ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਦੋਸਤੋ, ਪੰਜਾਬ ਸਰਕਾਰ ਦੀ ਦੋਗਲੀ ਨੀਤੀ ਇੱਕ ਵਾਰ ਫੇਰ ਜ਼ਾਹਰ ਹੋ ਗਈ ਹੈ। ਸਾਡੇ 14 ਤਰੀਕ ਦੇ ਸੰਗਰੂਰ ਦੇ ਪ੍ਰਦਰਸ਼ਨ ਤੋਂ ਬਾਅਦ ਸੰਗਰੂਰ ਪ੍ਰਸ਼ਾਸਨ ਦਾ ਇਹ ਕਹਿਣਾ ਸੀ ਵੀ ਮੁੱਖ ਮੰਤਰੀ ਸਾਹਿਬ ਦੀ ਸਿਹਤ ਨਾਸਾਜ਼ ਹੈ, ਤੁਸੀਂ ਕੈਬਨਿਟ ਵਿੱਚੋਂ ਜਿਸ ਮਰਜ਼ੀ ਮਿਨਿਸਟਰ ਦੀ ਮੀਟਿੰਗ ਲੈ ਸਕਦੇ ਹੋ। ਉਸ ਧਰਨੇ ਤੋਂ ਬਾਅਦ ਕੈਬਨਿਟ ਮਿਨਿਸਟਰ ਹਰਪਾਲ ਚੀਮਾ ਜੀ, ਅਮਨ ਅਰੋੜਾ ਜੀ ਤੇ ਹਰਜੋਤ ਬੈਂਸ ਜੀ ਨਾਲ ਮੀਟਿੰਗ ਮਿੱਥੀ ਗਈ ਸੀ, ਪਰ ਅੱਜ ਮੀਟਿੰਗ ਹੋਣ ਤੋਂ ਕੁਝ ਘੰਟੇ ਪਹਿਲਾਂ ਹੀ ਸਾਨੂੰ ਇਹ ਕਹਿ ਦਿੱਤਾ ਗਿਆ ਵੀ ਇਹ ਮੀਟਿੰਗ 20 ਦਿਨ ਬਾਅਦ ਪੋਸਟਪੋਨ ਕਰ ਦਿੱਤੀ ਗਈ। ਸਾਡੀ ਰਿਵਿਊ ਪਟੀਸ਼ਨ ਪਹਿਲਾਂ ਹੀ 2 ਮਹੀਨੇ ਲੇਟ ਹੋ ਚੁੱਕੀ ਹੈ, ਪਰ ਸਰਕਾਰ ਲਗਾਤਾਰ ਟਾਲਾ ਵੱਟਦੀ ਜਾ ਰਹੀ ਹੈ। ਅਸੀਂ ਸਰਕਾਰ ਦੀ ਇਸ ਲਾਰਿਆਂ ਦੀ ਪੰਡ ਦਾ ਪਰਦਾ ਚਾਕ ਕਰਕੇ ਹਟਾਂਗੇ। ਇਸ ਲਈ ਅਸੀਂ ਕੱਲ੍ਹ ਨੂੰ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਪੰਜਾਬ ਸਰਕਾਰ ਦੀ ਅਰਥੀ ਫੂਕ ਮੁਜ਼ਾਹਰੇ ਹੋਣੇ ਨੇ। ਜੇ ਉਸ ਤੋਂ ਬਾਅਦ ਸਰਕਾਰ ਸਾਡੇ ਨਾਲ ਮੀਟਿੰਗ ਨਹੀਂ ਕਰਦੀ, ਤਾਂ 21 ਸਤੰਬਰ ਨੂੰ, ਐਤਵਾਰ ਨੂੰ ਸੰਗਰੂਰ ਵਿੱਚ ਫੇਰ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਕੀਤਾ ਜਾਏਗਾ। ਅਸੀਂ ਸੰਗਰੂਰ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ, ਇਹ ਨੌਕਰੀ, ਇਹ ਭਰਤੀ ਸਾਡੇ ਜਿਊਣ ਮਰਨ ਦਾ ਸਵਾਲ ਹੈ। ਇਹਦੇ ਲਈ ਅਸੀਂ ਜਿਊਣ ਮਰਨ ਤੱਕ ਜਾਵਾਂਗੇ। ਨਾ ਅਸੀਂ ਜੇਲ੍ਹਾਂ ਜਾਣ ਤੋਂ ਡਰਨਾ, ਨਾ ਅਸੀਂ ਲਾਠੀਆਂ ਤੋਂ ਡਰਨਾ, ਨਾ ਅਸੀਂ ਇਹਨਾਂ ਦੀ ਜਲ ਤੋਪਾਂ ਤੋਂ ਡਰਨਾ ਤੇ ਉਸ ਦਿਨ ਦੀ ਅਸੀਂ ਪੂਰੀ ਤਿਆਰੀ ਕਰਕੇ ਆਵਾਂਗੇ। ਜੇ ਉਦੋਂ ਤੱਕ ਸਾਡੀ ਮੀਟਿੰਗ ਨਹੀਂ ਹੁੰਦੀ ਹੈਗੀ, ਤਾਂ ਸੰਗਰੂਰ ਪ੍ਰਸ਼ਾਸਨ ਇਸ ਗੱਲ ਲਈ ਤਿਆਰ ਰਹੇ ਤੇ ਸਰਕਾਰ ਦੀ ਇਸ ਬਦਨੀਤੀ ਨੂੰ ਅਸੀਂ ਸਾਰੇ ਪੰਜਾਬ ਦੇ ਸਾਹਮਣੇ ਲੈ ਕੇ ਆਵਾਂਗੇ। ਲੜਦੇ ਲੋਕ ਜ਼ਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਸਾਡਾ ਏਕਾ ਜ਼ਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਰਿਵਿਊ ਪਟੀਸ਼ਨ ਫਾਈਲ ਕਰੋ!
ਫਾਈਲ ਕਰੋ, ਫਾਈਲ ਕਰੋ!
ਰਿਵਿਊ ਪਟੀਸ਼ਨ ਫਾਈਲ ਕਰੋ!
ਫਾਈਲ ਕਰੋ, ਫਾਈਲ ਕਰੋ!
ਮੁੱਖ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!